ਹਾਂਜੀ ਵੀਰ, ਕੰਬਾਈਨ ਹੋ ਚੁੱਕੀ ਆ ਆਪਣੀ ਰਿਪੇਅਰ ਤੇ ਆਪਾਂ ਸੀਪਾਂ ਸੂਪਾਂ ਪਾਈਆਂ ਹੋਈਆਂ ਨੇ। ਤੇ ਜਿਹੜੀ ਆਪਣੀ ਸੀਪਾਂ ਦੀ ਸੈਟਿੰਗ ਆਪਾਂ ਕਿੱਦਾਂ ਕਰਨੀ ਹੈ ਝੋਨੇ ਦੇ ਸੀਜ਼ਨ ਦੇ ਵਿੱਚ, ਤੇ ਤਾਂ ਜੋ ਜਿਹੜੀ ਆਪਣੀ ਕੰਬਾਈਨ ਇਹਦੇ ਵਿੱਚ ਸਫਾਈ ਵੀ ਫੁੱਲ ਆਵੇ ਤੇ ਪਿੱਛੇ ਦਾਣਾ ਵੀ ਨਾ ਆਵੇ। ਜਿਹੜੀ ਆਪਾਂ ਸੀਪਾਂ ਦੀ ਸੈਟਿੰਗ, ਜਿਹੜੀ ਆਪਣੀ ਹੇਠ ਦੀ seep ਹੈ, ਉਹ ਆਪਾਂ 13 ਨੰਬਰ ਚੂੜੀ ਤੇ ਕਰਦੇ ਹਾਂ। 13 ਨੰਬਰ ਜਿਹੜਾ ਕਾਬਲਾ ਹੁੰਦਾ, ਉਹਦੀ ਚੂੜੀ ਪੈਂਦੀ ਆਪਾਂ ਕਰਦੇ ਹਾਂ। ਜਿਹੜੀ ਆਪਣੀ ਉੱਪਰਲੀ seep ਹੈ, ਇਹ ਆਪਾਂ 17 ਨੰਬਰ ਜਿਹੜਾ ਕਾਬਲਾ ਹੁੰਦਾ, ਉਹਦੀ ਚੂੜੀ ਤੇ ਕਰਦੇ ਹਾਂ। ਤੇ ਇਸੇ ਤਰੀਕੇ ਨਾਲ ਜੇ ਸੈਟਿੰਗ ਕੀਤੀ ਹੈ ਤਾਂ ਨਾ ਤਾਂ ਪਿੱਛੇ ਕੰਬਾਈਨ ਦੇ ਪਿੱਛੇ ਦਾਣਾ ਆਉਂਦਾ, ਨਾ ਆਪਣੀ ਸਫਾਈ ਫੁੱਲ ਆਉਂਦੀ ਹੈ ਤੇ ਨਾ ਹੀ ਜਿਹੜਾ ਆਪਣਾ ਟੋਟੇ ਦੀ ਸਮੱਸਿਆ ਆਉਂਦੀ ਹੈ। ਜਿਹੜੀ ਆਪਣੀ ਕਈ ਵੀਰ, ਕਿਉਂਕਿ ਜੇ ਸੀਪਾਂ ਦੀ ਆਪਣੀ ਸੈਟਿੰਗ ਸਹੀ ਹੈ ਤੇ ਇਹਦੇ ਵਰਗਾ ਨਜ਼ਾਰਾ ਨਹੀਂ ਗਾ। ਕਈ ਵੀਰ ਝਰਨਾ ਪਾਉਂਦੇ ਨੇ, ਅਲੱਗ-ਅਲੱਗ ਤਜਰਬੇ ਨੇ, 19 ਨੰਬਰ ਪਾਉਂਦੇ ਆ, ਕੋਈ 21 ਨੰਬਰ ਪਾਉਂਦਾ। ਤੇ ਬਾਕੀ ਉਹਦੇ ਵਿੱਚ ਜਿਹੜੇ ਦਾਣੇ ਆਉਣ ਦੀ ਸਮੱਸਿਆ ਬਣੀ ਰਹਿੰਦੀ ਹੈ, ਕਿਤੇ ਨਾ ਕਿਤੇ ਜਿਹੜੀ ਮਸ਼ੀਨ ਦਾਣੇ ਮਾਰ ਹੀ ਜਾਂਦੀ ਹੈ ਜਾਂ ਟੋਟੇ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਉਹਦੇ ਕਾਰਨ ਜਿਹੜੀ ਵਾਪਸੀ ਵੱਧ ਜਾਂਦੀ ਹੈ ਤੇ ਜਿਹੜੀ ਆਪਣੀ ਕੰਬਾਈਨ ਟੋਟਾ ਵੀ ਕਰਦੀ ਹੈ। ਤੇ ਸੀਪਾਂ ਦੇ ਨਾਲ ਇੱਕ ਤਾਂ ਕੰਬਾਈਨ ਤੋਰਾ ਵੀ ਫੁੱਲ ਲੈਂਦੀ ਹੈ, ਇੱਕ ਸਫਾਈ ਵਧੀਆ ਰਹਿੰਦੀ ਹੈ ਤੇ ਨਾ ਜਿਹੜੀ ਆਪਣੀ ਟੋਟੇ ਦੀ ਸਮੱਸਿਆ ਆਉਂਦੀ ਹੈ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਸੀਪਾਂ ਦੀ ਸੈਟਿੰਗ ਕਰਦੇ ਹਾਂ। ਬਾਕੀ ਤੁਸੀਂ ਆਪਣੀ ਕੰਬਾਈਨ ਦੇ ਵਿੱਚ ਝਰਨਾ ਪਾਉਂਦੇ ਹੋ ਜਾਂ ਕਿੰਨਾ ਨੰਬਰ ਪਾਉਂਦੇ ਹੋ, ਜ਼ਰੂਰ ਆਪਣਾ ਤਜਰਬਾ ਸਾਂਝਾ ਕਰਿਆ ਜੀ।